ਬਸ ਗਲਾ ਨਾ ਖਰਾਬ ਹੋਵੇ ਉੱਥੇ।
ਲੱਗਣ ਲੱਗ ਗਈ ਜੁੱਤੀ? ਧਿਆਨ ਨਾਲ, ਜੁੱਤੀ ਵੱਢਦੀ ਐ। ਪੈਰ ਅੱਗੇ ਨੂੰ ਅੱਗੇ ਨੂੰ ਕਰਕੇ ਤੁਰੀਂ, ਤਾਂ ਕਿ ਪਿਛਲੇ ਪਾਸੇ ਤੇਰੇ ਪੈਰ ਨਾਲ ਲੱਗੇ ਨਾ। Bye bye bye. ਚਲੋ, ਬੱਚੇ ਗਏ ਸਕੂਲ ਤੇ ਮੈਂ ਨਾ, ਵਾਹਿਗੁਰੂ ਜੀ, ਆਹ ਦੇਖੋ, ਇੱਥੋਂ ਨਾ ਮੈਂ ਨਾ ਉਹ ਕੱਟ ਕੇ ਨਾ, ਕਟਿੰਗ ਨਾ ਇੱਥੇ ਲਗਾ ਦੀਆਂ ਦੋ ਗਮਲਿਆਂ 'ਚ। ਸੌਰੀ, ਗਲਾ ਥੋੜ੍ਹਾ ਜਿਹਾ ਨਾ ਮੇਰਾ ਖਰਾਬ ਹੈ। ਤੇ ਆਹ ਲਗਾਤੀਆਂ ਇਹਨਾਂ ਨੂੰ ਵੀ। ਆ ਦੇਖੋ, ਪ੍ਰੂਨਿੰਗ ਕਹਿੰਦੇ ਇਹਨਾਂ ਨੂੰ? ਨਹੀਂ, ਪ੍ਰੂਨਿੰਗ ਨਹੀਂ ਹੈ, ਫਰੂਟਿੰਗ ਹੋਈ ਹੋਈ ਹੈ ਇਹਨਾਂ ਨੂੰ ਵੀ। ਆਹ ਇਹਨੂੰ ਵੀ ਹੋਈ ਹੋਈ ਹੈ, ਇਹਨੂੰ ਵੀ ਹੋਈ ਹੋਈ ਹੈ। ਦੇਖਦੇ ਹਾਂ ਖਿੜਦਾ ਕਿ ਨਹੀਂ ਖਿੜਦਾ ਹੈਗਾ ਇਹ, ਹੈ ਨਾ। ਹਾਂਜੀ, ਤੁਸੀਂ ਫੇਰ ਮੇਰੇ ਕੋਲ ਆ ਕੇ ਬਹਿ ਗਏ। ਇਹਦੇ ਵਿਚਾਰੇ ਸੱਟਾਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ। ਮਾਣੋ ਬਿੱਲੀ, ਤੇਰੇ ਅੱਖਾਂ ਕਿੰਨੀਆਂ ਸੋਹਣੀਆਂ ਨੇ। ਇਹ ਤਾਂ ਇਦਾਂ ਹੈ ਜਿਵੇਂ ਘਰ ਦਾ ਜੀ ਹੁੰਦਾ, ਮਤਲਬ ਕਿ ਜਿਵੇਂ ਅਸੀਂ ਪਾਲ ਕੇ ਰੱਖਿਆ ਹੁੰਦਾ ਨਾ, ਇਹ ਕੋਲ ਆ ਜਾਂਦਾ ਹੈ। ਦੇਖੋ ਕਿੰਨਾ ਸੋਹਣਾ ਬੈਠ ਗਿਆ ਅੱਗੇ, ਕਮਾਲ ਹੀ ਹੈ। ਵੈਸੇ ਉਹ ਫਸਟ ਕੈਟ ਦੇਖੀ ਹੈ ਵੀ ਜਿਹੜੀ ਇਦਾਂ ਕਰਕੇ ਨਾ, ਮਤਲਬ ਕਿ ਵੀ ਇੰਨੀ। ਆ ਦੇਖੋ, ਇਹਨੂੰ ਲੱਗ ਰਿਹਾ ਪਤਾ ਨਹੀਂ ਸ਼ਾਇਦ ਦੁੱਧ ਪਾਇਆ, ਪਤਾ ਨਹੀਂ ਕੀ ਭਾਲਦਾ ਪਿਆ ਆ। ਭੁੱਖਾ ਹੈ, ਦੁੱਧ ਪਾਉਂਦੇ ਇਹਨੂੰ। ਹੈਲੋ ਹੈਲੋ, ਮਿਆਊ ਮਿਆਊ, ਵੜ ਗਿਆ ਨੀਚੇ। ਹੈਲੋ, ਹਾਂਜੀ, ਕੀ ਲੈਣਾ ਆ? ਕੀ ਚਾਹੀਦਾ? ਆਈ, ਮੇਰੇ ਕੋਲ ਨਹੀਂ ਆਉਣਾ, ਮੈਨੂੰ ਡਰ ਲੱਗਦਾ। ਨਹੀਂ, ਮੇਰੇ ਕੋਲ ਨਹੀਂ ਆਉਣਾ। ਦੁੱਧ ਲੈਣਾ? ਦੁੱਧ ਦਿੰਨੀ ਆ, ਰੁਕ ਜਾ, ਰੁਕ ਜਾ, ਦੁੱਧ ਦਿੰਨੀ ਤੈਨੂੰ, ਠੀਕ ਹੈ? ਵੇਟ ਕਰ, ਵੇਟ। ਮਿਆਊ ਮਿਆਊ ਕਰਦਾ ਸੀ ਹੁਣ। ਇਹਦੇ ਸੱਟ ਲੱਗੀ ਦੇਖੋ ਅੱਖ ਦੇ ਉੱਤੇ ਨਾ। ਹਾਂਜੀ, ਦੁੱਧ ਪੀਣਾ ਚਾਚੂ? ਦੁੱਧ ਪੀਣਾ? ਹੈਲੋ, ਸੱਟ ਬਹੁਤ ਲੱਗੀ ਹੋਈ ਇਹਦੇ, ਆਹ ਦੇਖੋ।
ਹਾਂਜੀ, ਰੁਕ ਜਾ, ਲੈ ਕੇ ਆਨੀ ਆ। ਇਹ ਦੇਖੋ, ਦੁੱਧ ਪੀਂਦਾ ਪਿਆ। ਬਹੁਤ ਭੁੱਖ ਲੱਗੀ ਸੀ ਵਿਚਾਰੇ ਨੂੰ। ਮੈਂ ਨਾ ਖੋਲ ਕੇ ਤਾਂ ਨਹੀਂ ਵੀਡੀਓ ਬਣਾ ਰਹੀ, ਮੈਂ ਕਿਹਾ ਫਿਰ ਇਹਨੇ ਕਿਤੇ ਭੱਜ ਨਾ ਜਾਵੇ। ਮਿਆਉ ਮਿਆਉ ਕਰਕੇ ਬੁਲਾ ਰਿਹਾ ਸੀ ਮੈਨੂੰ ਵੀ ਦੁੱਧ ਦਿਓ ਮੈਨੂੰ। ਕੀ ਕਰਨ ਵਿਚਾਰੇ। ਆਪਾਂ ਬਣਾਉਣ ਲੱਗੇ ਖੀਰ। ਇੱਧਰ ਦੁੱਧ ਮੈਂ ਬੋਇਲ ਹੋਣਾ ਰੱਖਤਾ ਔਰ ਇੱਧਰ ਮੈਂ ਚਾਵਲ ਲੈ ਲਏ। ਹੁਣ ਆਪਾਂ ਇਹਨਾਂ ਨੂੰ ਸੋਕ ਕਰ ਦਿੰਦੇ ਹਾਂ। ਜਦ ਤੱਕ ਦੁੱਧ ਨੂੰ ਬੋਇਲ ਆਉਂਦਾ, ਤਦ ਤੱਕ ਥੋੜ੍ਹੇ ਜਿਹੇ ਸੋਕ ਹੋ ਜਾਣਗੇ ਇਹ। ਤੇ ਫਿਰ ਆਪਾਂ ਬਣਾਉਂਦੇ ਹਾਂ ਖੀਰ ਤੇ ਨਾਲ ਬਣਾਵਾਂਗੇ ਪੂੜੇ। ਨਾ ਖੀਰ ਮੈਂ ਬਣਾਈ ਆ ਪੂਰੀ ਕਾੜ ਕਾੜ ਕੇ, ਸਵੇਰ ਦੀ ਰੱਖੀ ਹੋਈ ਸੀ ਤੇ ਹੁਣ ਦੇਖ ਲਓ 3 ਵੱਜ ਗਏ, ਖੀਰ ਵਧੀਆ ਬਣ ਗਈ ਹੈ। ਤੇ ਬਸ ਇਹ ਮੈਂ ਉੱਤੋਂ ਮਲਾਈ ਮਲਾਈ ਲਾ ਦੇਣੀ ਹੈ, ਇਹ ਸਿੰਘ ਸਾਹਿਬ ਨੂੰ ਦਊਂਗੀ ਕਿਉਂਕਿ ਬੱਚੇ ਵੀ ਨਹੀਂ ਮਲਾਈ ਖਾਂਦੇ ਤੇ ਮੈਂ ਵੀ ਨਹੀਂ ਖਾਂਦੀ ਹੈਗੀ। ਔਰ ਇੱਧਰ ਰੱਖ ਲਿਆ ਆਪਾਂ ਤਵਾ ਤੇ ਇੱਧਰ ਆਪਾਂ ਲੈ ਲਿਆ ਦੇਸੀ ਘਿਓ, ਥੋੜ੍ਹਾ ਜਿਹਾ ਹੀ ਲਿੱਤਾ ਕਿਉਂਕਿ ਪੂੜੇ ਜ਼ਿਆਦਾ ਨਹੀਂ ਬਣਾਉਣੇ ਆਪਾਂ। ਤੇ ਇੱਧਰ ਮੈਂ ਬੈਟਰ ਰੈਡੀ ਕਰ ਲਿਆ। ਇਹ ਗੁੜ ਵਾਲੇ ਪਾਣੀ ਦੇ ਵਿੱਚ ਮੈਂ ਆਟਾ ਘੋਲਿਆ ਹੈ ਤੇ ਵਿੱਚ ਪਾਈ ਥੋੜ੍ਹੀ ਜਿਹੀ ਸੌਂਫ। ਤੇ ਪੂੜੇ ਬਸ ਮੈਂ ਤਾਂ ਖਾਣੇ ਨਹੀਂ ਹੈਗੇ, ਬੱਚੇ ਵੀ ਨਾ ਨੁੱਕਰ ਕਰਦੇ ਸੀ। ਮੈਂ ਚਲੋ ਜਿਹੜਾ ਖਾਣਾ ਇੱਕ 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 ਅੱਧਾ ਉਹੀ ਖਾ ਲਿਓ। ਬੱਚੇ ਕਹਿੰਦੇ ਅਸੀਂ ਇਕੱਲੀ ਖੀਰ ਖਾਣੀ ਹੈ। ਮੈਂ ਕਿਹਾ ਚਲੋ ਪ੍ਰਸ਼ਾਦਾ ਬਣਾ ਦਿੰਦੀ ਤੁਹਾਨੂੰ, ਕਹਿੰਦੇ ਨਹੀਂ, ਅਸੀਂ ਇਕੱਲੀ ਖੀਰ ਖਾਣੀ ਹੈ। ਹੁਣ ਦੇਖੋ ਜੇ ਤਾਂ ਇਹਨਾਂ ਨੂੰ, ਕਿਉਂਕਿ ਮਿੱਠਾ ਮੁੱਠਾ ਘੱਟ ਹੀ ਪਸੰਦ ਆ ਸਾਨੂੰ, ਹੈ ਨਾ, ਬੱਚੇ ਉੱਦਾਂ ਤਾਂ ਖਾ ਲੈਂਦੇ ਨੇ ਪਰ ਪੂੜੇ ਬਹੁਤ ਘੱਟ ਖਾਂਦੇ ਨੇ ਬੱਚੇ। ਸੋ ਅੱਜ ਮੈਂ ਬਣਾਉਂਗੀ, ਸਿੰਘ ਸਾਹਿਬ ਦੀ ਫਰਮਾਇਸ਼ 'ਤੇ ਬਣਾਉਣ ਲੱਗੀ ਹਾਂ ਖੀਰ ਤੇ ਪੂੜੇ। ਚਲੋ ਜੀ, ਬਣਾਉਂਦੇ ਹਾਂ ਆਪਾਂ, ਸਟਾਰਟ ਕਰਦੇ ਹਾਂ ਪ੍ਰੋਸੈਸ ਬਣਾਉਣ ਦਾ। ਬੈਟਰ ਨੂੰ ਮੈਨੂੰ ਕੀ ਕਹਿੰਦੇ ਹੁੰਦੇ ਆ, ਬਣਾ ਕੇ ਰੱਖੇ ਨੂੰ ਹੋ ਗਿਆ ਇਹਨੂੰ 15 ਤੋਂ 20 ਮਿੰਟ ਹੋ ਗਏ ਆ। ਤੇ ਹੁਣ ਆਪਾਂ ਬਸ ਪੂੜੇ ਬਣਾਉਣ ਦੇ ਲਈ ਬਸ ਇਹ ਰੈਡੀ ਹੈ। ਤੇ ਖੀਰ ਦੇ ਵਿੱਚ ਮੈਂ ਪਾ ਲਿਆ ਸੀਗਾ ਇਲਾਇਚੀ ਵਗੈਰਾ, ਡਰਾਈ ਫਰੂਟ ਵਗੈਰਾ ਪਾਤੇ ਸੀਗੇ। ਸੌਗੀ ਨਹੀਂ ਮੈਂ ਪਾਈ, ਬੱਚੇ ਖਾਂਦੇ ਨੇ ਹੈਗੇ, ਹੈ ਨਾ। ਹਲੋ ਜੀ, ਖੀਰ ਤਾਂ ਮੈਂ ਉਤਾਰਤੀ ਆ, ਮਲਾਈ ਮਲਾਈ ਜੀ ਵਾਲੀ ਖੀਰ ਉੱਪਰੋਂ। ਤੇ ਆ ਰਹੀ ਆਪਣੀ ਖੀਰ। ਬਣਾਉਂਦੇ ਆਪਾਂ ਪੂੜੇ। ਤੇ ਅੱਗੇ ਨਾ ਆ ਦੇਖੋ, ਮਲਾਈ ਵਾਲੀ ਖੀਰ ਨਾ ਇੰਨੀ ਨਿਕਲ ਗਈ ਹੈ। ਤੇ ਅੱਗੇ ਨਾ ਮੈਂ ਨਾ ਮੰਮੀ ਡੈਡੀ ਨੂੰ ਦੇ ਦਿੰਦੀ ਸੀ ਕਿਉਂਕਿ ਮੰਮੀ ਨੂੰ ਮਲਾਈ ਬਹੁਤ ਜ਼ਿਆਦਾ ਪਸੰਦ ਸੀਗੀ, ਹੈ ਨਾ। ਤੇ ਹੁਣ ਮੰਮੀ ਡੈਡੀ ਤੋਂ ਬਾਅਦ ਹੁਣ ਫਿਰ ਮੈਂ ਸਿੰਘ ਸਾਹਿਬ ਨੂੰ ਦਿੰਦੀ ਹੁੰਦੀ ਹਾਂ ਇਹ ਮਲਾਈ ਵਾਲੀ ਖੀਰ, ਕਿਉਂਕਿ ਉਹ ਤਾਂ ਚਲੋ ਖਾ ਲੈਂਦੇ ਨੇ, ਮੈਨੂੰ ਵਹਿਮ ਜਿਹਾ ਰਹਿੰਦਾ ਵੀ ਬਸ, ਤਾਂ ਕਰਕੇ ਮੈਂ ਖੀਰ ਵੀ ਘੱਟ ਕਰਨੀ ਹੈ। ਇਹਦੇ ਵਿੱਚ ਨਾ ਪਤਾ ਨਹੀਂ ਕਾਹਤੇ ਜ਼ਿਆਦਾ ਕਾਲਾ ਕਾਲਾ ਜਿਹਾ ਹੋ ਗਿਆ ਇਹ। ਅਸਲ ਵਿੱਚ ਗੁੜ ਕਾਲੇ ਵਾਲਾ ਗੁੜ ਸੀਗਾ, ਪਿਓਰ ਵਾਲਾ ਗੁੜ ਸੀ ਮੇਰੇ ਕੋਲੇ, ਪਿੰਡੋਂ ਲਿਆਂਦਾ ਹੋਇਆ ਸੀ ਆਪਾਂ ਘੁਲਾੜੀ ਤੋਂ। ਤੇ ਦੇਖੋ ਹੁਣ ਬਣਾਉਂਦੇ ਆਪਾਂ ਬੇਸਣ ਦੇ ਪੂੜੇ। ਤਵਾ ਮੈਂ ਮਾਂਜ ਲਿਆ ਸੀ।
ਤਵੇ ਨੂੰ ਆਪਾਂ ਕਰ ਲੈਣੇ ਚੰਗੀ ਤਰ੍ਹਾਂ ਗਰੀਸ। ਵੈਸੇ ਮੈਂ ਨਾ, ਮੈਨੂੰ ਆਉਂਦੇ ਤਾਂ ਹੈਗੇ ਬਣਾਉਣੇ ਇਹ, ਪਰ ਮੈਂ ਫਸਟ ਟਾਈਮ, ਫਸਟ ਕਿ ਸੈਕਿੰਡ ਟਾਈਮ ਬਣਾਉਣ ਲੱਗੀ ਹਾਂ। ਅਤੇ ਬੇਸਣ ਦੇ ਤਾਂ ਮੈਂ ਕਾਫੀ ਵਾਰੀ ਬਣਾ ਲੈਂਦੀ ਹਾਂ। ਨਮਕੀਨ ਪੂੜੇ ਤਾਂ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਦੇਖਦੇ ਹਾਂ, ਫਸਟ ਟਾਈਮ ਆਪਾਂ ਬਣਾ ਰਹੇ ਹਾਂ ਇਹ। ਪਹਿਲਾ ਪਹਿਲਾ ਪੂੜਾ ਆਪਾਂ ਪਾ ਦਿੱਤਾ ਇਹਦੇ 'ਤੇ, ਤਵੇ 'ਤੇ। ਇੱਧਰ ਹੈ ਖੀਰ। ਲਓ ਜੀ, ਹੁਣ ਆਪਾਂ ਇਹਨੂੰ ਪਲਟਦੇ ਹਾਂ। ਇਹ ਲਓ ਜੀ, ਆਪਾਂ ਪਲਟਤਾ। ਹੁਣ ਦੇਖੋ, ਬੱਚੇ ਦੱਸਣਗੇ ਖਾ ਕੇ ਕਿੱਦਾਂ ਬਣਿਆ ਤੇ ਸਿੰਘ ਸਾਹਿਬ ਦੱਸਣਗੇ। ਨਹੀਂ ਚਲੋ, ਪਾਪਾ ਨੂੰ ਬੁਲਾ ਕੇ ਲੈ ਕੇ ਆ ਪੁੱਤ, ਕਿ ਪਾਪਾ ਆ ਜਾਓ। ਇਹ ਲਓ ਜੀ, ਪੂੜਾ ਆਪਾਂ ਉਤਾਰ ਲਿਆ। ਆਹ ਸੜੇ ਨਹੀਂ ਹੈਗਾ, ਬਰਾਊਨ ਬਰਾਊਨ ਹੋਇਆ ਇਹਦੇ ਵਿੱਚ, ਪਤਾ ਨਹੀਂ ਕਾਹਦੇ ਕਾਲਾ ਕਾਲਾ ਦਿੰਦਾ ਪਿਆ ਆ। ਛਕੋ ਜੀ ਤੁਸੀਂ ਵੀ। ਪੂੜਾ ਪਾ ਦਿੱਤਾ ਥੱਲ, ਪਲਟ ਦਿੱਤਾ ਆ। ਬੱਚੇ ਤਾਂ ਕਹਿੰਦੇ ਵਧੀਆ ਬਣਿਆ, ਬਾਕੀ ਸਿੰਘ ਸਾਹਿਬ ਆ ਕੇ ਦੱਸਣਗੇ। ਮੈਨੂੰ ਤਾਂ ਪਰਸਨਲੀ ਪਸੰਦ ਨਹੀਂ ਹੈਗੇ ਪੂੜੇ, ਬੇਸਣ ਪੂੜੇ। ਜਦੋਂ ਅਨਮੈਰਿਡ ਹੁੰਦੇ ਸੀ ਨਾ, ਮੰਮੀ ਬਣਾਉਂਦੇ ਹੁੰਦੇ ਸੀਗੇ, ਇਕੱਲੀ ਖੀਰ ਖੀਰ ਖਾਂਦੀ ਹੁੰਦੀ ਸੀ ਮੈਂ, ਪੂੜੇ ਨਹੀਂ ਸੀ ਖਾਂਦੀ। ਪਤਾ ਨਹੀਂ ਕਿਉਂ ਮੈਨੂੰ ਮਿੱਠਾ ਪਸੰਦ ਹੀ ਨਹੀਂ ਹੈਗਾ, ਹੈ ਨਾ। ਅਤੇ ਖੀਰ ਵੀ ਇਹ ਨਹੀਂ ਹੈਗਾ ਵੀ ਜ਼ਿਆਦਾ ਮਿੱਠਾ ਹੋਵੇ, ਹੈ ਨਾ। ਖੀਰ ਦੇ ਵਿੱਚ ਨਾ ਡਲੀਆਂ ਵਾਲੀ ਸ਼ੱਕਰ ਪਾ ਕੇ ਬੜੀ ਸਵਾਦ ਲੱਗਦੀ ਖੀਰ, ਹੈ ਨਾ। ਬਾਕੀ ਸਭ ਦਾ ਆਪਣਾ ਆਪਣਾ ਟੇਸਟ ਹੁੰਦਾ ਆ ਅਤੇ ਬਟ ਮੈਨੂੰ ਪਰਸਨਲੀ ਬਹੁਤ ਪਸੰਦ ਆ ਡਲੀਆਂ ਵਾਲੀ ਸ਼ੱਕਰ ਪਾ ਕੇ ਨਾ। ਹੈਲੋ ਜੀ, ਚੱਕ ਲਓ ਜਿਹਨੂੰ ਜਿਹਨੂੰ ਪਸੰਦ ਨੇ। ਇਹ ਨਾ ਕਿਹੋ ਵੀ ਡਾਰਕ ਕਲਰ ਇਹਨਾਂ ਦਾ, ਡਾਰਕ ਕਲਰ, ਕਿਉਂਕਿ ਨਾ ਮੇਰਾ ਗੁੜ ਕਾਲਾ ਸੀਗਾ, that's why ਇਹ ਬਲੈਕ ਬਲੈਕ ਜੇ, ਡਾਰਕ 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 ਬਰਾਊਨ ਜੇ ਬਣੇ ਨੇ। ਚੱਕੋ ਜੀ, ਛਕੋ ਤੁਸੀਂ। ਇਹ ਕਾਜੂ ਬਦਾਮ ਮੈਂ ਸਿੰਘ ਸਾਹਿਬ ਨੂੰ ਪਾ ਕੇ ਦਿੱਤੇ ਸੀ, ਕਿਉਂਕਿ ਬੱਚੇ ਲਾਈਕ ਨਹੀਂ ਕਰਦੇ ਖੀਰ ਦੇ ਵਿੱਚ, ਇਸ ਕਰਕੇ ਮੈਂ ਪੂਰੀ ਖੀਰ ਵਿੱਚ ਕਾਜੂ ਬਦਾਮ ਨਹੀਂ ਪਾਏ ਸੀ ਅਤੇ ਇਕੱਲੇ ਇਹਨਾਂ ਨੂੰ ਹੀ ਪਾ ਕੇ ਦਿੱਤੇ ਸੀਗੇ। ਸਿੰਘ ਸਾਹਿਬ ਤੋਂ ਰਿਵਿਊ ਲੈਣੇ, ਕਿੱਦਾਂ ਬਣੇ ਖੀਰ ਪੂੜੇ?
ਬਹੁਤ ਵਧੀਆ, ਮਿੱਠਾ ਵੀ ਐਨ ਪੂਰਾ ਵਧੀਆ, ਖੀਰ ਵੀ ਬਹੁਤ ਵਧੀਆ। ਨਾ ਮਿੱਠਾ ਘੱਟ ਆ ਨਾ ਵੱਧ।
ਮੈਂ ਕਿੰਨੀ ਵਾਰੀ ਬਣਾਇਆ?
ਹੈ?
ਮੈਂ ਕਿੰਨੀ ਵਾਰੀ ਬਣਾਇਆ? ਦੇਖ ਲਓ, ਇੰਨੇ ਸਾਲ ਹੋ ਗਏ ਵਿਆਹ ਨੂੰ, ਫਸਟ ਟਾਈਮ ਬਣਾਇਆ।
ਸਭ ਤੋਂ ਵਧੀਆ।
ਲਓ ਜੀ।
ਵੀ ਐਕੂਰੇਟ ਆ।
ਇਹਨਾਂ ਦੀ ਫੇਵਰਟ ਚੀਜ਼ ਹੀ ਹੈ ਇਹ ਖੀਰ ਪੂੜੇ, ਫੇਵਰਟ।
ਕੌਣ ਦੇ ਵਿਚਾਰੇ ਕਹਿੰਦੇ ਨੇ ਕਿ ਖੀਰ ਪੂੜੇ ਬਣਾ ਲੈ, ਪਰ ਲੇਕਿਨ ਗਰਮੀ ਇੰਨੀ ਸੀ ਕਿ ਬਣਾਉਣ ਦਾ ਮਨ ਨਹੀਂ ਸੀ ਕਰਦਾ। ਅੱਜ ਮੌਸਮ ਠੰਡਾ ਸੀ, ਮੈਂ ਚਲੋ ਅੱਜ ਬਣਾ ਕੇ ਖਵਾਉਂਦੀ ਵਿਚਾਰਿਆਂ ਨੂੰ। ਹਰ ਸਾਲ ਮੈਂ ਆਪਣਾ ਖਵਾਉਂਦੀ ਨਹੀਂ ਹੈਗੀ, ਵਿਚਾਰਿਆਂ ਨੂੰ ਕਹਿੰਦੇ ਰਹੇ ਨੇ। ਫਿਰ ਕਦੇ ਮੰਮੀ ਬਣਾ ਕੇ ਖਵਾਉਂਦੇ ਇਹਨਾਂ ਨੂੰ, ਮਿਲ ਕੇ ਉੱਧਰ ਜਦੋਂ ਪੇਕੇ ਘਰੇ ਜਾਂਦੇ ਆ ਫਿਰ ਮੰਮੀ ਖਵਾ ਦਿੰਦੇ ਹੁੰਦੇ ਆ, ਜਾਂ ਜਦੋਂ ਭੈਣਾਂ ਘਰੇ ਜਾਈਦਾ ਫਿਰ ਉੱਥੇ ਖਾ ਦਿੰਦੇ ਆ। ਇਹ ਮੈਂ ਇੰਨੀ ਖਰਾਬ ਹੈ, ਦੇਖ ਲਓ, ਮੈਂ ਬਣਾ ਕੇ ਨਹੀਂ ਦਿੰਦੀ ਹੈਗੀ। ਇੰਨੀ ਖਰਾਬ ਹੈ, ਮੈਂ ਆਪਣੇ ਘਰ ਵਾਲੇ ਨੂੰ ਆਪਣੇ ਉਹਨਾਂ ਦੀ ਫੇਵਰਟ ਚੀਜ਼ ਨਹੀਂ ਬਣਾ ਕੇ ਦਿੰਦੀ। ਦੇਖ ਲਓ, ਅੱਜ ਫਸਟ ਟਾਈਮ ਬਣਾ ਕੇ ਦਿੱਤੀ ਹੈ। ਕਹਿਣਾ ਚਾਹੁੰਦੇ?
18 ਸਾਲ ਸਾਡੀ ਮੈਰਿਜ ਨੂੰ ਹੋ ਗਏ, ਪਰ
18 ਸਾਲ ਹੋਣ ਵਾਲੇ ਆ।
ਪਹਿਲੀ ਵਾਰ ਜ਼ਿੰਦਗੀ 'ਚ ਖੀਰ ਪੂੜੇ ਖਾਧੇ ਆ।
ਜ਼ਿੰਦਗੀ 'ਚ ਖੀਰ ਪੂੜੇ ਮੇਰੇ ਹੱਥ ਦੇ ਖਾਧੇ ਆ। ਪਹਿਲਾਂ ਤਾਂ ਖਾਧੇ ਆ ਕਦੇ ਕਿਸੇ।
ਪਹਿਲੀ ਵਾਰ।
18 17 ਸਾਲਾਂ ਬਾਅਦ ਫਸਟ ਟਾਈਮ ਚੀਜ਼ ਬਣਾਈ ਹੈ ਇਹ ਮੈਂ।
ਉਹ ਵੀ ਇੰਨੀ ਟੇਸਟੀ।
ਖੀਰ ਤਾਂ ਹਮੇਸ਼ਾ ਬਣਾਉਂਦੇ ਰਹਿੰਦੇ, ਖੀਰ ਤਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬਣਦੀ ਰਹਿੰਦੀ ਹੈ, ਬਟ ਪੂੜੇ ਫਸਟ ਟਾਈਮ ਬਣਾਇਆ। ਉੱਪਰ ਦਾ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਹੈਗਾ ਨਾ, ਕਿੰਨਾ ਸੋਹਣਾ ਵਿਊ। ਉਧਰੋਂ ਦਿਖਾਣੀ ਤੁਹਾਨੂੰ ਮੈਂ। ਉਹ ਦੇਖੋ ਕਿੰਨਾ ਸੋਹਣਾ ਹੈ ਵਿਊ, ਬਿਊਟੀਫੁਲ ਵਿਊ, ਬਹੁਤ ਸੋਹਣਾ ਵਿਊ ਹੋਇਆ ਵਾ, ਵੈਰੀ ਨਾਈਸ।
ਬੱਦਲ ਖੁੱਲਣੇ ਸ਼ੁਰੂ ਹੋ ਗਏ।
ਆਹ ਦੇਖੋ ਕੀ ਕਰਨ ਲੱਗਿਆ ਹੋਇਆ। ਚਲੋ ਆਜੋ, 7 ਵੱਜ ਗਏ। ਹੁਣ ਤਾਂ 7 ਵਜੇ ਤੋਂ ਹਨੇਰਾ ਹੋਣਾ ਸ਼ੁਰੂ ਹੋ ਗਿਆ ਹੈ ਨਾ। ਚਲੋ ਆ ਜੀਵਨ, ਚਲ ਪੁੱਤ ਪਾਠ ਕਰੀਏ, ਲੇਟ ਹੋ ਗਿਆ ਆਪਣਾ। ਆ ਚੱਕ।
ਕਿਆ?
ਬਹੁਤ ਸੋਹਣਾ ਹੋਇਆ ਹੋਇਆ ਮੌਸਮ ਅੱਜ ਤਾਂ। ਨੀਚੇ ਵੀ ਮੌਸਮ ਵੈਸੇ ਠੰਡਾ ਹੈ ਕਮਰਿਆਂ ਦੇ ਵੀ, ਕਮਰੇ ਵਿੱਚ ਨਾ, ਨਹੀਂ ਤਾਂ ਰੂਮ 'ਚ ਗਰਮੀ ਲੱਗਦੀ ਹੁੰਦੀ ਸੀ। ਅੱਜ ਠੰਡਾ ਹੈ। ਆਹ ਵਾਲਾ ਮੈਨੂੰ ਬਹੁਤ ਸੋਹਣਾ ਲੱਗਦਾ ਪਿਆ, ਆਹ ਵਾਲਾ।
ਮੰਮਾ, ਧੁੰਦ ਹੋਣ ਲੱਗ ਗਈ ਹੈ। ਹੈਂ?
ਆਹ ਦੇਖ ਕਿੰਨਾ ਸੋਹਣਾ ਵਿਊ ਹੈ ਨਾ।
ਮੈਂ ਧੁੰਦ ਹੋਣ ਲੱਗ ਗਈ ਨਾ।
ਧੁੰਦ ਥੋੜਾ ਪੁੱਤ।
ਧੁੰਦ ਹੈ। ਤੁਹਾਡੇ ਵਾਲੇ ਫੋਨ 'ਚ ਤਾਂ ਕਲੀਅਰ ਦਿਖ ਰਿਹਾ ਵਾ, ਉਵੇਂ ਨਹੀਂ। ਤੁਹਾਡੇ ਵਾਲੇ ਤਾਂ ਉਹ ਲੱਗਿਆ ਹੋਣਾ ਫਿਲਟਰ।
ਕਿੰਨਾ? ਨਹੀਂ ਨਹੀਂ, ਉਹ ਫਿਲਟਰ ਨਹੀਂ ਹੈ, ਓਰੀਜਨਲ ਹੈ।
ਓਰੀਜਨਲ ਹੈ?
ਹਾਂ।
ਵਾਹ, ਬਟ ਮੈਨੂੰ ਇਹ ਲੱਗਦਾ ਹੈ।
ਅੱਜ ਦੇ vlog 'ਚ ਤੁਹਾਨੂੰ ਜੀਵਨ ਹੀ ਦੇਖਣ ਨੂੰ ਮਿਲੂਗਾ ਬਸ ਸਾਰੇ 'ਚ। ਕਿਹਦੀ ਆਵਾਜ਼ ਸੀ ਜੀਵਨ ਇਹ?
ਹੈਂ?
ਕਿਹਦੀ ਆਵਾਜ਼ ਸੀ ਇਹ? ਟਟੀਰੀ ਸੀ, ਟਟੀਰੀ।
ਟਟੀਰੀ?
ਹੂੰ।
ਟਟੀਰੀ ਕੀ ਕਰਨਾ?
ਟਟੀਰੀ ਦੀ ਆਵਾਜ਼ ਹੁੰਦੀ ਹੈ।
ਟਟੀਰੀ।
ਤਿੰਨ ਚਾਰ ਲੰਘੇ ਨੇ।
ਚਲੋ ਚੱਲੀਏ।
ਆ ਯਾਰ, ਮਨ ਕਰਦਾ ਉੱਠ ਹੀ ਜਾਵਾਂ।
ਚਲੋ ਬਾਏ ਕਰਦੇ ਸਾਰਿਆਂ ਨੂੰ। ਓਕੇ ਜੀ, ਵਾਹਿਗੁਰੂ ਬਾਈ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਵਲੌਗ ਦੇ ਵਿੱਚ।
ਬਾਏ, Waheguru ji ka khalsa Waheguru ji ਕੀ ਫਤਿਹ।
Waheguru ji ਕੀ ਫਤਿਹ। ਟੇਕ ਕੇਅਰ। ਹੈਂ?
ਮੇਰੇ ਵੱਲੋਂ ਸਭ ਨੂੰ ਟੇਕ ਕੇਅਰ, ਆਪਣੀ ਕੇਅਰ ਕਰੋ।
ਜੀਵਨ ਕਹਿੰਦਾ ਮੇਰੇ ਵੱਲੋਂ ਸਭ ਨੂੰ ਟੇਕ ਕੇਅਰ, ਆਪਣੀ ਕੇਅਰ ਕਰੋ। ਚਲੋ ਠੀਕ ਹੈ ਜੀ, ਮਿਲਦੇ ਨੈਕਸਟ ਵਲੌਗ ਦੇ ਵਿੱਚ। ਫਿਰ ਮੈਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਮਿਲਦੀ ਹਾਂ। ਅੱਜ ਤਾਂ ਮੈਂ ਨਹੀਂ ਮਿਲ ਪਾਈ ਕਿਉਂਕਿ ਨਾ ਅੱਜ ਪਤਾ ਨਹੀਂ ਕਾਹਤੇ ਮੇਰੇ ਨਾ ਚੱਕਰ ਜਿਹੇ ਆ ਰਹੇ ਸੀ ਮੈਨੂੰ, ਤੇ ਮੈਂ ਅੱਜ ਦਮਾਲਾ ਵੀ ਨਹੀਂ ਸਜਾਇਆ ਹੈਗਾ, ਬਸ ਛੋਟੇ ਕੇਸ ਕੀ ਸਜਾ ਕੇ ਸਜਾਈ ਹੋਈ ਅੱਜ ਮੈਂ, ਤਾਂ ਕਰਕੇ। ਨਾ ਪੁੱਤ।